ਕਨ ਲੇਟ ਨਾਈਟ ਸਾਡੀ ਸੀਆਈਏ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ ਜਿਦੇ ਵਿੱਚ ਪਤਾ ਲੱਗਾ ਸੀਗਾ ਕੁਝ ਕ੍ਰਿਮੀਨਲਸ ਅਗੇ ਨੇ ਜਿਹੜੇ ਸਾਡੇ ਏਰੀਆ ਵਿੱਚ ਆ ਕੇ ਠਹਿਰੇ ਹੋਏ ਨੇ ਔਰ ਜਦੋਂ ਇਹ ਇਨਫੋਰਮੇਸ਼ਨ ਹੋਰ ਡਿਵੈਲਪ ਕੀਤੀ ਤੋ ਇਹ ਕਲੀਅਰ ਹੋਇਆ ਕਿ ਭਿੰਡਰ ਨਗਰ ਵਿੱਚ ਇੱਕ ਅਬੈਂਡੰਟ ਬਿਲਡਿੰਗ ਹੈ ਜਿੱਥੇ ਕੁਝ ਬੰਦੇ ਲੁਕੇ ਹੋਏ ਨੇ ਸਾਡੇ ਐਸਐਚਓ ਸਾਹਿਬ ਮੂਰਪੁਰ ਵੇਦੀ ਤੇ ਸੀਆਈਏ ਦੀ ਟੀਮ ਨੇ ਜਾ ਕੇ ਉਸ ਤੇ ਘੇਰਾ ਪਾਇਆ ਔਰ ਜਦੋਂ ਘੇਰੇ ਦੌਰਾਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੇ ਮਲਜ਼ਮ ਸੀਗੇ ਉਹਨਾਂ ਵੱਲੋਂ ਪਾਇਰ ਕੀਤਾ ਗਿਆ ਉਹਨਾਂ ਵੱਲੋਂ 3 ਰਾਉਂਡ ਫਾਇਰ ਕੀਤੇ ਗਏ ਜਿਹੜੀ ਸਾਡੀ ਗੱਡੀ ਜਿਹੜੀ ਹੈਗੀ ਹੈ ਸਰਕਾਰੀ ਗੱਡੀ ਉਹਦੇ ਤੇ ਵੱਜੇ ਔਰ ਰਿਟੈਲੀਟਰੀ ਫਾਇਰ ਜਿਹੜਾ ਹੈਗਾ ਸਾਡੇ ਪੁਲਿਸ ਦੀ ਟੀਮ ਵੱਲੋਂ ਕੀਤਾ ਗਿਆ ਜਿਹਦੇ ਵਿੱਚ 7 ਰਾਉਂਡ ਫਾਇਰ ਕੀਤੇ ਗਏ ਜਿਹਦੇ ਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਇੱਕ ਮਲਜ਼ਮ ਤੇ ਲੱਗੀ ਹੈਗੀ ਜਿਹਦਾ ਨਾਮ ਹੈਗਾ ਗੁਰਵਿੰਦਰ ਸਿੰਘ ਉਰਫ ਪੋਲਾ ਇਹ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਹੈਗਾ ਔਰ ਇੱਥੇ ਪਹਿਲਾਂ ਕਾਫੀ ਪਰਚੇ ਹੈਗੇ ਨੇ ਜਦੋਂ ਬਾਕੀ ਬੰਦਿਆਂ ਨੂੰ ਕਾਬੂ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿਹੜੇ 3 ਮਲਜ਼ਮ ਹੈਗੇ ਨੇ ਇਹਨਾਂ ਦਾ ਜਿਹੜਾ ਆਈਡੈਂਟੀਫਿਕੇਸ਼ਨ ਜਿਹੜਾ ਹੈਗਾ ਗੁਰਵਿੰਦਰ ਭੋਲਾ ਨਵਤੇਜ ਤੇ ਤੇਜੀ ਤੇ ਗੁਰਪ੍ਰੀਤ ਗੋਪੀ ਦੇ ਨਾਮ ਤੇ ਹੋਇਆ ਹੈਗਾ ਔਰ ਜਿਹੜਾ ਪਿਛਲੇ ਸਮੇਂ ਵਿੱਚ ਇੱਕ ਮਰਡਰ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਵਿੱਚ ਹੋਇਆ ਸੀਗਾ 4 ਜੁਲਾਈ ਨੂੰ ਜਿਹਦੇ ਵਿੱਚ ਜਿਹੜਾ ਜਗਰੂਪ ਰੂਪਾ ਸੀਗਾ ਮੂਸੇਵਾਲਾ ਮਰਡਰ ਕੇਸ ਵਿੱਚ ਇਨਵੋਲਟ ਸੀ ਜਿਹਦਾ ਇਨਕਾਊਂਟਰ ਹੋਇਆ ਸੀ ਬਾਅਦ ਵਿੱਚ ਉਹਦੇ ਪ੍ਰਾਣ ਨੂੰ ਕੁਝ ਅਣਪਛਾਤੇ ਬੰਦੇ ਆ ਕਰਕੇ ਦਿਨ ਦਿਹਾੜੇ ਗੋਲੀ ਮਾਰ ਕੇ ਚਲੇ ਗਏ ਸੀਗੇ ਉਹ ਇਹ ਬੰਦੇ ਉਹਦੇ ਵਿੱਚ ਇਨਵੋਲਟ ਸੀਗੇ ਔਰ ਕਾਫੀ ਟਾਈਮ ਤੋਂ ਫਰਾਰ ਚੱਲ ਰਹੇ ਸੀਗੇ ਕਾਫੀ 18 ਇਹਨਾਂ ਨੇ ਬਾਹਰ ਜੈਪੁਰ, ਦੇਰਾਦੂਨ ਔਰ ਹਰਦੂਜੀ ਤਾਂ ਮਤਵੇ ਲੀ ਔਰ ਕੱਲ ਰਾਤ ਸਾਡੇ ਏਰੀਆ ਜਾ ਕੇ ਠਹਿਰੇ ਸੀ ਕਿ ਜਦੋਂ ਸਾਡੀ ਟੀਮ ਨੇ ਕਾਫੀ ਚੰਗਾ ਕੰਮ ਕਰਦਿਆ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੰਦਾ ਗੁਰਿੰਦਰ ਸਿੰਘ ਉਹ ਭੋਲਾ ਹੈਗਾ ਜਿਹਨੂੰ ਉੱਥੇ ਮੌਕੇ ਤੇ ਗੋਲੀ ਵੱਜੀ ਸੀਗੀ ਉਹਨੂੰ ਹਸਪਤਾਲ ਭਰਤੀ ਕਰਾਇਆ ਸੀਗਾ ਜਿਹੜਾ ਕਿ ਅੱਗੇ ਪੀਜੀਆਈ ਰੈਫਰ ਹੋ ਗਿਆ ਹੈਗਾ ਉੱਥੇ ਐਡਮਿਟ ਹੈਗਾ ਉੱਥੇ ਇਲਾਜ ਚੱਲ ਰਿਹਾ ਹੈਗਾ ਬਾਕੀ ਦੇ ਜਿਹੜੇ ਦੋ ਬੰਦੇ ਹੈਗੇ ਨੇ ਨਵਤੇਜ ਤੇਜੀ ਤੇ ਗੁਰਪ੍ਰੀਤ ਗੋਪੀ ਇਹਨਾਂ ਦੀ ਪੁੱਛਗਿੱਛ ਜਾਰੀ ਹੈਗੀ ਹੈ ਹੁਣ ਤਲਕ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ ਹੈਗੀ ਕਿ ਗੁਰਵਿੰਦਰ ਭੋਲੇ ਤੇ ਤਕਰੀਬਨ 6 ਪਰਚੇ ਦਰਜ ਹੈਗੇ ਨੇ ਜਿਦੇ ਵਿੱਚ ਆਰਮਸ ਐਕਟ 스내ਚਿੰਗ ਔਰ ਹੋਰ ਦੂਜੇ ਪਰਚੇ ਵੀ ਹੈਗੇ ਨੇ ਜਿਦੇ ਵਿੱਚ ਜੁਗਰਾਜ ਦਾ ਮਰਟਰ ਵੀ ਹੈਗਾ ਔਰ ਨਵਤੇਜ ਤੇਜੀ ਦਾ ਐਨਡੀਪੀਐਸ ਐਕਟ ਤੇ ਜੁਗਰਾਜ ਮਰਟਰ ਦਾ ਕੇਸ ਹੈਗਾ ਔਰ ਗੁਰਬ੍ਰੀਤ ਜਿਹੜਾ ਹੈਗਾ ਉਹ ਤੇ ਹਜੇ ਹੋਰ ਕੋਈ ਪਰਚਾ ਨਹੀਂ ਸੀਗਾ ਔਰ ਰਮਬੀਰ ਸਰ ਰੂਰਲ ਦੀ ਵੀ ਤਫਤੀਸ਼ ਵਿੱਚ ਹਜੇ ਉਹਦਾ ਨਾਮ ਸਾਹਮਣੇ ਨਹੀਂ ਆਇਆ ਸੀਗਾ ਬਟ ਜੁਕੀ ਜੇ ਹਮ ਬੰਦੇ ਆਪਾਂ ਗ੍ਰਿਫਤਾਰ ਕੀਤੇ ਹੈਗੇ ਨੇ ਉਹਨਾਂ ਤੋਂ ਕਲੀਅਰ ਹੋ ਜਾਏਗਾ ਕਿ ਇਹਦਾ ਇਨਵੋਲਵਮੈਂਟ ਕਲੀਅਰ ਕੱਟ ਹੈਗਾ ਉਸ ਕੇਸ ਵਿੱਚ ਤੇ ਆਪਾਂ ਡਿਸਕਲੋਜ਼ਰ ਸਟੇਟਮੈਂਟ ਅਨੇ ਤੇ ਕਰਕੇ ਇਹ ਜਿਹੜਾ ਹੈਗਾ ਅੰਮ੍ਰਿਤਸਰ ਪੁਲਿਸ ਨੂੰ ਦੱਸਾਂਗੇ ਤਾਂ ਜੋ ਇਹਨੂੰ ਵੀ ਨਾਮਿਨੇਟ ਉਸ ਕੇਸ ਵਿੱਚ ਕੀਤਾ ਜਾ ਸਕੇ ਇੱਕ ਕਿਸੇ ਬੈਂਕ ਨਾਲ ਸੰਬੰਧਿਤ ਹੈ ਕਿ ਕਿਹੜਾ ਬਿਲਕੁਲ ਜਦੋਂ ਇਹ ਮਰਡਰ ਹੋਇਆ ਸੀਗਾ 4 ਤਰੀਕ ਨੂੰ ਤਾਂ ਉਦੋਂ ਇੱਕ ਬੰਬੀਹਾ ਗੈਂਗ ਜਿਹੜਾ ਹੈਗਾ ਇਸ ਮਰਡਰ ਦੀ ਜਿਹੜੀ ਹੈਗੀ ਉਹ ਲਈ ਸੀਗੀ ਜ਼ਿੰਮੇਵਾਰੀ ਲਈ ਸੀਗੀ ਔਰ ਬਾਕੀ ਹੁਣ ਅੱਗੇ ਕਿਹਦੇ ਨਾਲ ਇਹਨਾਂ ਦੀ ਇਨਵੋਲਵਮੈਂਟ ਹੈਗਾ ਕਿਹੜਾ ਇਹਨਾਂ ਦਾ ਸਰ ਵੈਪਨ ਕਿਥੋਂ ਲਿਆਂਦੇ ਸੀਗੇ ਵੈਪਨ ਕਿੱਥੇ ਹੈਗੇ ਨੇ ਬਾਕੀ ਦੇ ਵੈਪਨ ਉਹ ਸਾਰੀ ਪੁੱਛ ਕੇ ਜਿਹੜੀ ਹੈਗੀ ਜਾਰੀ ਹੈਗੀ ਹੈ ਜੋ ਕਿ ਡਿਟੇਲਡ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਉਹਨਾਂ ਨਾਲ ਕੋਈ ਕਿੰਨੇ ਵੈਪਨ ਇੱਕ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਚਲਾਇਆ ਸੀਗਾ 9mm ਦਾ ਪਿਸਟਲ ਹੈਗਾ ਉਹ ਆਪਾਂ ਬਰਾਮਦ ਕੀਤਾ ਹੈਗਾ ਪਰ ਬਾਕੀ ਵੈਪਨ ਜਿਹੜੇ ਉੱਥੇ ਮਰਡਰ ਵਿੱਚ ਇਸਤੇਮਾਲ ਹੋਏ ਨੇ ਜਾਂ ਇਹੀ ਵੈਪਨ ਇਸਤੇਮਾਲ ਹੋਇਆ ਸੀਗਾ ਇਸ ਬਾਰੇ ਜਿਹੜਾ ਹੈਗਾ ਪੁੱਛਗੀਆਂ ਚੱਲੇ ਜਾਰੀ ਹੈਗੀ ਉਹ ਵਕਰੇ ਤੌਰ ਤੇ ਤੁਹਾਨੂੰ ਆਪਾਂ ਬਰੀਫ ਕਰਾਂਗੇ ਜਿੱਥੇ ਇਹ ਠਹਿਰੇ ਹੋਏ ਸੀਗੇ ਉੱਥੇ ਦਾ ਕੀ ਸਬੰਧ ਕੋਈ ਨਜ਼ਰ ਆਇਆ ਕੀ ਕੋਈ ਕੋਠੀ ਇਹਦੀ ਹੈਗਾ ਹਜੇ ਤੱਕ ਦੀ ਤਫਤੀਸ਼ ਦੇਖੋ ਜੀ ਰਾਤ ਲੇਟ ਨਾਈਟ ਦਾ ਇਨਸੀਡੈਂਟ ਹੈਗਾ ਤਕਰੀਬਨ 1:30 ਵਜੇ ਕਰੀਬ ਐਂਕਾਊਂਟਰ ਹੋਇਆ ਹੈਗਾ ਔਰ ਅਜੇ ਪੁਲਿਸ ਸਾਡੀ ਜਿਹੜੀ ਹੈਗੀ ਫਾਰਮੈਲਿਟੀਜ਼ ਲੱਗੀ ਹੋਈਆਂ ਇਹਨਾਂ ਨੂੰ ਪੁੱਛ ਕੇ ਜਿਹੜੀ ਹੈਗੀ ਆ ਆਪਾਂ ਅਦਾਲਤ ਵਿੱਚ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕਰਕੇ ਕਰਾਂਗੇ ਔਰ ਜੋ ਵੀ ਗੱਲ ਨਾ ਸਾਹਮਣੇ ਆਉਣਗੀ ਆ ਕਿ ਸਾਡੇ ਏਰੀਆ ਚ ਕੋਈ ਇਹਨਾਂ ਦਾ ਠਹਿਰ ਸੀਗੀ ਕਿਨੇ ਕਿਹੜੇ ਬੰਦੇ ਨੇ ਇੱਥੇ ਇਹਨਾਂ ਨੂੰ ਠਹਿਰ ਕਰਾਈ ਸੀਗੀ ਉਹ ਸਾਰਾ ਕੁਝ ਆਪਾਂ ਸਾਹਮਣੇ ਲੈ ਕਰਕੇ ਆਪਾਂ ਸਰ ਮੋਢੀ ਪੁੱਛ ਲਿਖ ਕੇ ਕੀ ਸਾਹਮਣੇ ਆਇਆ ਕਦੋਂ ਕਦੋਂ ਦੀ ਇੱਥੇ ਆਏ ਹੋਏ ਸੀ ਇਹ ਤੇ ਕਿਉਂਕਿ ਰਾਤ ਦਾ ਮਾਮਲਾ ਹੈ ਕੱਲ ਦੀ ਹੀ ਇਨਪੁੱਟ ਹੈਗੀ ਕਿ ਕੱਲ ਹੀ ਇੱਥੇ ਆਏ ਸੀਗੇ ਬਾਕੀ ਸਾਰਾ ਡਿਟੇਲ ਜਿਹੜੀ ਇਨ ਕਿਉਂਕਿ ਕਾਫੀ ਇੰਪੋਰਟੈਂਟ ਇਵੈਂਟ ਸੀਗੀ ਔਰ ਇੱਕ ਇਨਸੀਡੈਂਟ ਸਾਡੇ ਏਰੀਆ 'ਚ ਫਾਇਰਿੰਗ ਦਾ ਹੋਇਆ ਸੀਗਾ ਇਸ ਕਰਕੇ ਆਪਾਂ মিডিਆ ਨੂੰ ਬੁਲਾ ਕਰਕੇ ਬਰੀਫ ਕੀਤਾ ਹੈਗਾ ਤਾਂ ਜੋ ਸਾਰਿਆਂ ਦੀ ਜਿਹੜੀ ਸੰਸ਼ਾ ਹੈਗਾ ਉਹ ਦੂਰ ਹੋ ਸਕੇ ਕਿ ਕਿਹੋ ਜਿਹਾ ਇਨਸੀਡੈਂਟ ਹੋਇਆ ਹੈਗਾ ਔਰ ਬਾਕੀ ਜੋ ਵੀ ਡਿਟੇਲਡ ਇਨਵੈਸਟੀਗੇਸ਼ਨ ਸਾਹਮਣੇ ਆਉਣੀ ਹੈਗੀ ਉਹ ਤੁਹਾਨੂੰ ਆਪਾਂ ਬਾਅਦ ਵਿੱਚ ਵੱਖਰੇ ਤੌਰ ਤੇ ਬਰੀਫ ਕਰਾਂਗੇ ਪੁਲਿਸ ਦਾ ਕੀ ਹਿਸਾਬ ਹੈ ਸਾਹਿਬ ਸਾਡੀ ਗੱਡੀ ਤੇ ਜਿਹੜੇ ਹੈਗੇ ਨੇ ਫਾਇਰ ਇਹਨਾਂ ਦੇ ਤਿੰਨ ਜਿਹੜੇ ਸੀਗੇ ਉਹ ਵਜੇ ਹੈਗੇ ਨੇ ਔਰ ਸ਼ੀਸ਼ਾ ਜਿਹੜਾ ਹੈਗਾ ਗੱਡੀ ਦਾ ਦੋਨੋਂ ਪਾਸੇ ਦਾ ਅੱਗੇ ਤੇ ਪਿੱਛੇ ਦਾ ਉਹ ਟੁੱਟ ਗਿਆ ਹੈ ਔਰ ਜਿਹੜਾ ਇਹ ਮਲਜ਼ਮ ਜਿਹੜਾ ਜਿਹੜਾ ਫੱਟੜ ਹੋਇਆ ਉਹ ਵੀ ਆਊਟ ਆਫ ਰੇਂਜਰ ਹੈਗਾ ਪੀਜੀਆ ਵਿੱਚ ਜਿਹੜੇ ਇਲਾਜ ਹੈਗਾ